ਆ ਗਈ।
ਮੈਨੂੰ ਬੋਲ ਲੈਣ ਦੋ, ਮੇਰੀ ਬੋਲਣ ਤੋਂ ਬਾਅਦ ਜਵਾਬ ਦੇਣ। ਹੁਣ ਲੱਗੀਆਂ ਨਾ ਮਿਰਚਾਂ ਇਹਨਾਂ ਨੂੰ। ਇੱਥੇ ਪੱਚੀ ਪੱਚੀ ਸਾਲ ਤੋਂ ਤੁਸੀਂ ਆ ਸੰਸਦ 'ਚ ਬਹਿ ਕੇ ਜੋ ਲੋਕਾਂ ਦਾ ਸ਼ੋਸ਼ਣ ਕੀਤਾ ਗੁਰਦਾਸਪੁਰ ਦੇ ਲੋਕਾਂ ਦਾ, ਆਉਣ ਵਾਲੀ ਸਤਾਈ 'ਚ ਤੁਹਾਨੂੰ ਸਾਰਿਆਂ ਨੂੰ ਮੱਤ ਦੇਣਗੇ Gurdaspur ਵਾਲੇ ਲੋਕ।
Let him.
ਆਜੋ ਮੈਦਾਨ 'ਚ ਹੁਣ। ਮੈਨੂੰ ਬੋਲ ਲੈਣ ਦੋ, ਮੇਰੀ ਬੋਲਣ ਤੋਂ ਬਾਅਦ ਜਵਾਬ ਦੇਣ।
ਆ ਗਈ।
ਹੁਣ ਲੱਗੀਆਂ ਨਾ ਮਿਰਚਾਂ ਇਹਨਾਂ ਨੂੰ, ਇਹਨਾਂ ਨੂੰ ਲੱਗੀਆਂ ਨੇ ਮਿਰਚਾਂ ਹੁਣ ਸੱਚੀ ਗੱਲ ਦੀਆਂ। ਇੱਥੇ ਪੱਚੀ ਪੱਚੀ ਸਾਲ ਤੋਂ ਤੁਸੀਂ ਆ ਸੰਸਦ 'ਚ ਬਹਿ ਕੇ ਜੋ ਲੋਕਾਂ ਦਾ ਸ਼ੋਸ਼ਣ ਕੀਤਾ ਗੁਰਦਾਸਪੁਰ ਦੇ ਲੋਕਾਂ ਦਾ, ਆ ਤੁਹਾਨੂੰ ਦੱਸਣਗੇ ਲੋਕਾਂ ਨੇ ਮੱਤ ਡੇਰਾ ਬਾਬਾ ਨਾਨਕ ਵਾਲਿਆਂ ਦਿੱਤੀ ਆ, ਔਰ ਸਾਰੇ ਆਉਣ ਵਾਲੀ ਸਤਾਈ ਚ ਤੁਹਾਨੂੰ ਸਾਰਿਆਂ ਨੂੰ ਮੱਤ ਦੇਣਗੇ Gurdaspur ਵਾਲੇ ਲੋਕ।
Let him.
ਆਜੋ ਮੈਦਾਨ 'ਚ ਹੁਣ। ਮੈਂ ਅਗਲੀ ਗੱਲ ਕਰਾਂਗਾ।
ਬਸ ਤੁਹਾਡੀ ਗੱਲ ਹੋ ਗਈ। ਗੁਰਪ੍ਰੀਤ ਸਿੰਘ ਬਣਾਵਾਲੀ, ਬੈਠੋ।
ਮੈਂ
ਗੁਰਪ੍ਰੀਤ ਸਿੰਘ ਬਣਾਵਾਲੀ, ਬ- ਗੁਰਪ੍ਰੀਤ ਬੋਲੋ ਜੀ। ਬੈਠੋ ਜੀ, ਬੈਠੋ। ਗੱਲ ਆਪਾਂ ਗੱਲ ਹੋਣੀ ਨਹੀਂ ਜੀ। ਗੁ- ਗੁਰਪ੍ਰੀਤ ਆਪਣੀ ਗੱਲ ਕਰੋ। ਇੱਕ ਮਿੰਟ ਜੀ, ਹਾਂ, ਇੱਕ ਮਿੰਟ ਬੈਠੋ ਜੀ, ਬੈਠੋ, ਬੈਠੋ, ਬੈਠੋ ਜੀ। ਬਾਜਵਾ ਜੀ, ਦੱਸੋ।
ਬੇਨਤੀ ਸਰ ਇੰਨੀ ਹੈ, ਇੱਕ ਮਿੰਟ ਰੰਧਾਵਾ ਸਾਹਿਬ, ਤੁਹਾਡੀ ਅਸੀਂ ਬੜੀ ਇੱਜ਼ਤ, ਇੱਕ ਸੈਕਿੰਡ, ਅਸੀਂ ਬੜੀ ਇਹਨਾਂ ਦੀ ਇੱਜ਼ਤ ਕਰਨੇ ਆ।
ਜੇ ਇੱਧਰ ਇੱਧਰ ਚੇਅਰ ਨੂੰ ਚੇਅਰ ਨੂੰ ਰੈਸਟ ਕਰੋ
ਇੱਕ ਮਿੰਟ, ਇਹਨਾਂ ਦੀ ਗੱਲ ਨੂੰ ਹੀ ਰਿਟੈਲੀਏਟ, ਅਸੀਂ ਇਹਨਾਂ ਦੀ ਗੱਲ ਨੂੰ
ਜੀ। ਜੀ ਗੱਲ
ਸਰ ਰੰਧਾਵਾ ਰੰਧਾਵਾ ਸਾਹਿਬ ਦਾ ਸੁਜੈਸ਼ਨ ਜਿਹੜਾ ਅਸੀਂ ਉਹਨੂੰ welcome ਕਰਨੇ।
Thank you,
ਇੱਕ ਹਾਊਸ ਕਮੇਟੀ ਬਣਾਓ, ਅਸੀਂ ਨਾਲ ਚੱਲਨੇ ਆ। ਇਹ ਸੱਚੇ ਨਾਲੇ ਦੀ ਅਸੀਂ ਵੇਖ ਲਈਏ ਸਫਾਈ ਕਿੰਨੀ ਹੋਈ ਹੈ।
thank you.
ਆਓ let us ਐਵੇਂ ਇੱਥੇ।
ਆ ਗਈ ਤੁਹਾਡੀ ਗੱਲ, ਆ ਗਈ। Cheema ਜੀ, ਠੀਕ ਹੈ। ਹਰਪਾਲ ਸਿੰਘ Cheema ਜੀ।
ਮਾਨਯੋਗ ਸਪੀਕਰ ਸਾਹਿਬ, ਤੁਹਾਡਾ ਬਹੁਤ-ਬਹੁਤ ਧੰਨਵਾਦ। ਮੈਂ ਸੁਣ ਰਿਹਾ ਸੀ ਰੰਧਾਵਾ ਸਾਹਿਬ ਤੇ ਬਾਜਵਾ ਸਾਹਿਬ ਦੀ ਕਨਵਰਸੇਸ਼ਨ। ਇੱਕ ਮਿੰਟ,
ਉਹ ਰੰਧਾਵਾ ਸਾਹਿਬ, ਬਹਿ ਜਾਓ ਹੁਣ ਤੁਸੀਂ, ਤੁਹਾਡੀ ਗੱਲ ਆ ਗਈ ਹੈ, ਬਹਿ ਜਾਓ, ਬੈਠੋ ਪਲੀਜ਼।
ਦੇਖੋ।
ਇੱਕ ਇੱਕ ਮਿੰਟ ਮੰਤਰੀ ਜੀ, ਇੱਕ ਮਿੰਟ ਬੈਠੋ ਤੁਸੀਂ, ਬੈਠੋ ਜਰਾ। ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਤੁਹਾਡੇ ਮੰਤਰੀ ਜੀ ਖੜੇ ਆ, ਬੈਠੋ ਤੁਸੀਂ। ਆ ਗਈ।
ਮੈਨੂੰ ਬੋਲ ਲੈਣ ਦੋ, ਮੇਰੀ ਬੋਲਣ ਤੋਂ ਬਾਅਦ ਜਵਾਬ ਦੇਣ। ਹੁਣ ਲੱਗੀਆਂ ਨਾ ਮਿਰਚਾਂ ਇਹਨਾਂ ਨੂੰ, ਇਹਨਾਂ ਨੂੰ ਲੱਗੀਆਂ ਨੇ ਮਿਰਚਾਂ ਹੁਣ ਸੱਚੀ ਗੱਲ ਦੀਆਂ। ਇੱਥੇ ਪੱਚੀ ਪੱਚੀ ਸਾਲ ਤੋਂ ਤੁਸੀਂ ਆ ਸੰਸਦ 'ਚ ਬਹਿ ਕੇ ਜੋ ਲੋਕਾਂ ਦਾ ਸ਼ੋਸ਼ਣ ਕੀਤਾ ਗੁਰਦਾਸਪੁਰ ਦੇ ਲੋਕਾਂ ਦਾ, ਆ ਤੁਹਾਨੂੰ ਦੱਸਣਗੇ ਲੋਕਾਂ ਨੇ ਮੱਤ ਡੇਰਾ ਬਾਬਾ ਨਾਨਕ ਵਾਲਿਆਂ ਦਿੱਤੀ ਆ, ਔਰ ਸਾਰੇ ਆਉਣ ਵਾਲੀ ਸਤਾਈ ਚ ਤੁਹਾਨੂੰ ਸਾਰਿਆਂ ਨੂੰ ਮੱਤ ਦੇਣਗੇ Gurdaspur ਵਾਲੇ ਲੋਕ।
Let him.
ਆਜੋ ਮੈਦਾਨ 'ਚ ਹੁਣ। ਮੈਂ ਅਗਲੀ ਗੱਲ ਕਰਾਂਗਾ।
ਬਸ ਤੁਹਾਡੀ ਗੱਲ ਹੋ ਗਈ। ਗੁਰਪ੍ਰੀਤ ਸਿੰਘ ਬਣਾਵਾਲੀ, ਬੈਠੋ।
ਮੈਂ।
ਗੁਰਪ੍ਰੀਤ ਸਿੰਘ ਬਣਾਵਾਲੀ, ਬ- ਗੁਰਪ੍ਰੀਤ ਬੋਲੋ ਜੀ। ਬੈਠੋ ਜੀ, ਬੈਠੋ। ਗੱਲ ਆਪਾਂ ਗੱਲ ਹੋਣੀ ਨਹੀਂ ਜੀ।
ਗੁਰ- ਗੁਰਪ੍ਰੀਤ, ਆਪਣੀ ਗੱਲ ਕਰੋ। ਇੱਕ ਮਿੰਟ ਜੀ। ਹਾਂ, ਇੱਕ ਮਿੰਟ ਬੈਠੋ ਜੀ, ਬੈਠੋ, ਬੈਠੋ, ਬੈਠੋ ਜੀ। ਬਾਜਵਾ ਜੀ, ਦੱਸੋ।
ਬੇਨਤੀ ਸਰ ਇੰਨੀ ਹੈ, ਇੱਕ ਮਿੰਟ ਰੰਧਾਵਾ ਸਾਹਿਬ, ਤੁਹਾਡੀ ਅਸੀਂ ਬੜੀ ਇੱਜ਼ਤ, ਇੱਕ ਅਸੀਂ ਬੜੀ ਇਹਨਾਂ ਦੀ ਇੱਜ਼ਤ ਕਰਨੇ ਆ।
ਜੇ ਇੱਧਰ ਇੱਧਰ ਚੇਅਰ ਨੂੰ ਚੇਅਰ ਨੂੰ ਰੈਸਟ ਕਰੋ।
ਇੱਕ ਮਿੰਟ, ਇਹਨਾਂ ਦੀ ਗੱਲ ਨੂੰ ਹੀ ਰਿਟੈਲੀਏਟ, ਅਸੀਂ ਇਹਨਾਂ ਦੀ ਗੱਲ ਨੂੰ
ਜੀ ਜੀ ਗੱਲ
ਸਰ ਰੰਧਾਵਾ ਰੰਧਾਵਾ ਸਾਹਿਬ ਦਾ ਸੁਜੈਸ਼ਨ ਜਿਹੜਾ ਅਸੀਂ ਉਹਨੂੰ welcome ਕਰਨੇ।
Thank you.
ਇੱਕ ਹਾਊਸ ਕਮੇਟੀ ਬਣਾਓ, ਅਸੀਂ ਨਾਲ ਚੱਲਨੇ ਆ। ਇਹ ਸੱਚੇ ਨਾਲੇ ਦੀ ਅਸੀਂ ਵੇਖ ਲਈਏ ਸਫਾਈ ਕਿੰਨੀ ਹੋਈ ਹੈ।
Thank you.
ਆਓ let us ਐਵੇਂ ਇੱਥੇ।
ਆ ਗਈ ਤੁਹਾਡੀ ਗੱਲ, ਆ ਗਈ। Cheema ਜੀ, ਠੀਕ ਹੈ, ਹਰਪਾਲ ਸਿੰਘ Cheema ਜੀ।
ਮਾਨਯੋਗ ਸਪੀਕਰ ਸਾਹਿਬ, ਤੁਹਾਡਾ ਬਹੁਤ-ਬਹੁਤ ਧੰਨਵਾਦ। ਮੈਂ ਸੁਣ ਰਿਹਾ ਸੀ ਰੰਧਾਵਾ ਸਾਹਿਬ ਤੇ ਬਾਜਵਾ ਸਾਹਿਬ ਦੀ ਕਨਵਰਸੇਸ਼ਨ। ਇੱਕ ਮਿੰਟ।
ਉਹ ਰੰਧਾਵਾ ਸਾਹਿਬ, ਬਹਿ ਜਾਓ ਹੁਣ ਤੁਸੀਂ, ਤੁਹਾਡੀ ਗੱਲ ਆ ਗਈ ਹੈ, ਬਹਿ ਜਾਓ, ਬੈਠੋ ਪਲੀਜ਼।
ਦੇਖੋ।
ਇੱਕ ਇੱਕ ਮਿੰਟ ਮੰਤਰੀ ਜੀ, ਇੱਕ ਮਿੰਟ ਬੈਠੋ ਤੁਸੀਂ, ਬੈਠੋ ਜਰਾ। ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਤੁਹਾਡੇ ਮੰਤਰੀ ਜੀ ਖੜੇ ਆ।